ਜੋ ਬਣਾ, ਠੀਕ ਆ।
ਵਧੀਆ ਵੀਰੇ ਵਧੀਆ, ਤੁਸੀਂ ਦੱਸੋ?
ਕੁੱਪ ਲਾਤਾ ਹੈ?
ਹਾਂ ਬਾਈ, ਕੁੱਪ ਲਾਤਾ।
ਇਹਨੂੰ ਕੀ ਕਹਿੰਦੇ ਆ, ਕਿਹੜਾ ਕੁੱਪ ਕਹਿੰਦੇ ਇਹਨੂੰ?
ਇਹ ਬੋਦੀ ਵਾਲਾ ਕੁੱਪ ਕਹਿੰਦੇ ਨੇ ਸਾਡੇ ਦਾ।
ਅੱਛਾ।
ਹਾਂ ਬਾਈ।
ਤੁਹਾਡੇ ਵੱਲ ਜਿਵੇਂ ਧੜਾਂ ਲਿਪਦੇ ਹੁੰਦੇ ਆ, ਧੜਾਂ ਕਿਉਂ ਨਹੀਂ ਲਿਪਦੇ?
ਧੜਾਂ ਬਸ ਬਈ ਕੁੱਪਾਂ ਦਾ ਹੀ ਚੱਲ ਰਿਹਾ ਸਾਡੇ, ਹੁਣ ਤਾਂ ਕੁੱਪ ਵੀ ਘਟ ਗਏ ਯਾਰ।
ਅੱਛਾ।
ਸਾਡੇ ਤਾਂ ਬਸ ਤੁਸੀਂ ਨੇੜੇ ਤੇੜੇ ਦੇਖ ਲਓ, ਕਿਤੇ ਕੁੱਪ ਨਹੀਂ ਦਿੰਦਾ ਤੁਹਾਨੂੰ।
ਅੱਛਾ ਅੱਛਾ।
ਕਿਉਂਕਿ ਲੋਕ ਸਵਾਤਾਂ ਹੀ ਜਾਂ ਕਮਰੇ ਵੱਡੇ ਪਾਈ ਜਾਂਦੇ ਨੇਗੇ।
ਹੂੰ।
ਕੁੱਪ ਤਾਂ ਸਾਡੇ ਤੁਸੀਂ ਐਂ ਲਾ ਲਓ ਵੀ ਨੇੜੇ ਨੇੜੇ ਮਤਲਬ।
ਵੈਸੇ ਪਸ਼ੂ ਵੀ ਲੋਕ ਘੱਟ ਰੱਖਦੇ ਆ।
ਪਸ਼ੂ ਤਾਂ ਖਤਮ ਹੀ, ਤੁਹਾਨੂੰ ਪਤਾ ਹੀ ਆ।
ਆਹ ਦੇਖ ਲੈ ਹਨਾ, ਉਹ ਘੈਂਟ ਆ। ਇਹ ਲਾਇਆ ਕਿਹਨੇ ਸੀ?
ਇਹ ਬਈ ਲੇਬਰ ਨਹੀਂ ਲਾਈ ਤੀ ਆਪਣੀ ਨੇ।
ਅੱਛਾ, ਆਪਣੇ ਪ੍ਰਵਾਸੀ ਸੀ ਮਜ਼ਦੂਰ?
ਹਾਂ। ਨਹੀਂ ਨਹੀਂ, ਆਪਣੀ ਤੀ ਬਈ, ਆਪਾਂ ਤਾਂ ਆਪਦੀ ਲੇਬਰ ਹੀ ਰੱਖ ਦਿਆਂਗੇ ਵੀ ਆਪਣੇ ਵੀ ਪੰਜਾਬੀ ਲੇਬਰ।
ਆਪਣੇ। ਅੱਛਾ ਅੱਛਾ,
ਹਾਂ, ਵੀ ਹਾਲੇ ਤੱਕ ਮਿਲੀ ਜਾਂਦੀ ਹੈ, ਤੋਂ ਮਿਲਣੋਂ ਹਟ ਗਈ ਫਿਰ ਕੀ ਕਹਿ ਸਕਦੇ ਆ।
ਠੀਕ ਆ, ਵੀ ਪੰਜਾਬੀ ਲੇਬਰ ਨੂੰ ਹੀ ਕੰਮ ਦਿੰਦੇ ਆ ਤੁਸੀਂ।
ਹਾਂ, ਪੰਜਾਬੀ ਲੇਬਰ।
ਵਧੀਆ ਯਾਰ, ਆਪਦੇ ਪੰਜਾਬ ਦੇ।
ਪ੍ਰਵਾਸੀ ਦਾ ਵੀ ਐਂ ਲਾ ਲਓ ਵੀ ਜਦੋਂ ਵੀ ਯਾਰ ਹੱਥ ਖੜੇ ਹੋ ਗਏ ਆਪਣੇ ਪੰਜਾਬੀਆਂ ਤੋਂ, ਉਸ ਤੋਂ ਬਾਅਦ ਫਿਰ ਪ੍ਰਵਾਸੀਆਂ ਨੂੰ ਹੱਥ ਪਾਉਣਾ ਪਊਗਾ।
ਹਾਂ ਹਾਂ।
ਨਹੀਂ ਆਪਾਂ ਤਾਂ ਬਹੁਤ ਘੱਟ ਵੀ ਪੰਜਾਬ ਦੇ ਬਾਹਰਲੇ ਬੰਦਿਆਂ ਨੂੰ ਕੰਮ ਦੇ ਕੇ ਰਾਜੀ ਹਾਂ।
ਅੱਛਾ, ਮੈਂ ਕਹਿਣਾ ਯਾਰ, ਮੈਂ ਇੰਨੀ ਦੂਰ ਦੇ ਜਾ ਕੇ ਆਇਆ, ਜਾਂ ਤਾਂ ਅਗਲਿਆਂ ਨੇ ਧੜਾਂ ਲਿਪੀਆਂ ਨੇ ਤੇ ਚਾਰ ਵਾਲੇ ਟੋਇਆਂ 'ਚ ਬਹੁਤ ਬੰਦਿਆਂ ਨੇ ਤੂੜੀ ਪਾ ਛੱਡੀ ਹੈ ਤੇ ਜਾਂ ਧੜਾਂ ਲਿਪੀਆਂ ਹੋਈਆਂ ਨੇ।
ਹਾਂ ਹਾਂ ਬਈ।
ਤੇ ਆਹ ਮੈਂ ਮੈਨੂੰ ਲੱਗਦਾ ਚਾਰੇ ਪਾਸੇ ਜਦੋਂ ਆ, ਇੱਥੇ ਹੀ ਆਹੀ ਦੇਖਿਆ ਤੁਹਾਡੇ ਕੁੱਪ।
ਬਈ ਹੈ ਹੀ ਨਹੀਂ ਆਪਣੇ ਕੁੱਪ ਕਿਤੇ, ਕਿਸੇ ਦੇ ਵੀ ਨਹੀਂ ਹੈਗਾ ਕੋਈ ਕੁੱਪ।
ਯਾਰ ਬੜਾ ਘੈਂਟ ਆ ਨਾ, ਦੁਆਬੇ ਵੱਲ ਤਾਂ ਮੈਂ ਦੇਖਿਆ ਇਹ।
ਸਾਡੇ ਤਾਂ ਵੀ ਜਾਂ ਤਾਂ ਬੰਦਿਆਂ ਨੇ ਸਵਾਤਾਂ ਵੱਡੀਆਂ ਕਰ ਲਈਆਂ ਜਾਂ ਪਸ਼ੂ ਖਤਮ ਕਰ ਲਏ।
ਹਾਂ। ਅੱਛਾ ਅੱਛਾ।
ਆਪਾਂ ਤਾਂ ਲਾਉਣੇ ਹੀ ਹੁੰਦੇ ਲਗਭਗ ਕੁੱਪ।
ਤੇ ਹੋਰ ਸਬਜ਼ੀ ਕੀ ਲਾਉਣੇ ਹੁੰਦੇ ਆ?
ਸਬਜ਼ੀ ਬਈ ਐਤਕੀ ਸ਼ੁਰੂ ਕੀਤੀ ਆ ਮੈਂ ਔਰਗੈਨਿਕ।
ਅੱਛਾ, ਕੋਈ ਰੇਹ ਸਪਰੇ ਨਹੀਂ ਕਰਨੀ?
ਮੈਂ ਯਾਰ ਨਾ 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 ਬਈ, ਕੁਛ ਨਹੀਂ ਹੈਗਾ।
ਅੱਛਾ
ਜਦੋਂ ਆਪ ਖਾਣੀ ਹੈ ਫਿਰ ਕਾਹਦੇ ਵਾਸਤੇ ਕਰਨੀ ਹੈ?
ਅੱਛਾ।
ਹੁਣ ਤੱਕ ਬਥੇਰੀ ਖਾ ਲਈ, ਹੁਣ ਆਪਾਂ ਔਰਗੈਨਿਕ ਆ ਦੇਖ ਸਕਦੇ ਹੋ ਤੁਸੀਂ।
ਹਾਂ, ਫਿਰ ਇਹਦੀ ਟ੍ਰੇਨਿੰਗ ਕਿਤੋਂ ਲਈ?
ਟ੍ਰੇਨਿੰਗ ਤਾਂ ਬਈ ਸੋਸ਼ਲ ਮੀਡੀਆ ਹੈਗਾ ਤੇ ਜਾਂ ਫਿਰ ਇੱਕ ਸੁਨਾਮ ਆਪਣੇ ਹੈਗੇ ਨੇ ਰਿਲੇਟਿਵ, ਉਹਨਾਂ ਦਾ ਚੈਨਲ ਵੀ ਹੈਗਾ ਗਰੇਵਾਲ ਐਗਰੋ ਫਾਰਮਿੰਗ, ਉਹਨਾਂ ਤੋਂ ਚੱਲੀ ਜਾਂਦੀ ਆ।
ਹੂੰ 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 ਹੂੰ।
ਬਾਕੀ ਬਸ ਵੀ ਜਿਵੇਂ ਵੀ ਵਧੀਆ ਲੱਗਦੀ ਜਿਹੜੀ ਚੀਜ਼ ਵੀ ਜ਼ਿਆਦਾ ਤਾਂ ਉਹਨਾਂ ਤੋਂ ਹੀ ਆ ਬਈ 90% ਤਾਂ, ਤੇ 10% ਆਪਾਂ ਸੋਸ਼ਲ ਮੀਡੀਆ ਦਾ ਵੀ ਸਹਾਰਾ ਲੈ ਲੈਂਦੇ ਆ।
ਦੇਖੀ। ਅੱਛਾ, ਆਹ ਆੜੂ ਲਾਤੇ ਹੈ।
ਇਹ ਬਈ ਆੜੂ ਨੇ,
ਵਧੀਆ ਯਾਰ ਹਨਾ, ਨਾਲੇ ਪੰਛੀ ਖਾਂਦੇ, ਨਾਲੇ ਤੁਸੀਂ ਆਪ ਖਾਈ ਜਾਂਦੇ।
ਆੜੂ ਨੇ ਬਈ, ਬਦਾਮ ਵੀ ਹੈਗਾ।
ਅੱਛਾ, ਆਹ ਬੂਟਾ ਕਿਵੇਂ ਟੇਢਾ ਹੋ ਗਿਆ?
ਇਹ ਬਈ ਨੇਰੀ ਬਹੁਤ ਆਈ ਸੀ ਯਾਰ, ਹੈਗਾ ਇਹ ਵੀ ਆੜੂ ਦਾ ਸੀਗਾ, ਇਹ ਡਿੱਗ ਗਿਆ ਫਿਰ।
ਹਾਂ।
ਇੱਕ ਉਹ ਔਲਾ ਵੀ ਖੜਾ ਪਰਲੇ ਪਾਸੇ।
ਅੱਛਾ, ਠੀਕ ਆ।
ਪੌਦੇ ਤੁਹਾਨੂੰ ਆਪਣੇ ਖੇਤ ਦੇ ਵਿੱਚ ਲਗਭਗ ਸਾਰੇ ਹੀ ਮਿਲ ਜਾਣਗੇ।
ਅੱਛਾ ਅੱਛਾ, ਅੰਜੀਰ ਵੀ ਲਾਈ ਹੋਈ ਹੈ ਨਾ, ਦੇਸੀ ਅੰਜੀਰ, ਸੁਹਾਂਜਣਾ ਹੋ ਗਿਆ।
ਅੰਜੀਰ ਵੀ ਲਾਈ ਹੋਈ ਆ, ਸੁਹੰਜਣਾ ਵੀ ਖੜਾ ਗਾ, ਆ ਮਿਰਚਾਂ ਆਪਦੇ ਵਾਸਤੇ ਨੇਗੀਆਂ, ਤੇ ਆ ਹਲਦੀ ਲਾ ਰੱਖੀ ਆ ਉਰੇ, ਤੇ ਅੱਗੇ ਕਿੰਨੂ ਖੜਾ ਗਾ, ਨਿੰਬੂ ਖੜਾ ਬਾਈ।
ਹੂੰ ਹੂੰ ਹੂੰ। ਅੱਛਾ,
ਹਾਂ, ਤੇ ਔਲਾ ਇੱਕ ਆ ਖੜਾ, ਦੋ ਪਪੀਤੇ ਖੜੇ ਨੇਗੇ।
ਨਹੀਂ, ਇਹ ਤਾਂ ਬੇਰੀ ਆ ਗਈ ਹੈ ਨਾ।
ਇਹ ਬੇਰੀ ਹੈਗੀ ਬਈ, ਬੇਰੀ, ਅਮਰੂਦ ਹੋ ਗਿਆ, ਤੇ ਆਹ ਬਿਲ ਦਾ ਬੂਟਾ ਆ ਗਿਆ ਬਈ, ਆਹ ਜਿਹੜਾ ਸੁੱਕਾ ਜਿਹਾ ਪਿਆ ਹੈਗਾ।
ਹੂੰ ਹੂੰ। ਬਿਲ ਪੱਤਰ।
ਹਾਂ, ਬਿਲ ਪੱਥਰ, ਹਾਂ ਉਹ ਪੱਥਰ ਕੀ ਹੁੰਦਾ ਮੈਨੂੰ ਪੱਕਾ ਨਹੀਂ, ਮੈਂ ਬੇਲੀ ਕਹਿਣਾ ਹੁੰਦਾ ਬਈ।
ਹਾਂ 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 ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਆਹ ਹੋ ਆ ਗਏ ਬਾੜੀ ਕਰੇਲੇ, ਜਿਹੜੇ ਛੋਟੇ ਛੋਟੇ ਹੋ ਜਾਂਦੇ ਨੇ ਆਏ ਸਾਲ।
ਹੂੰ ਹੂੰ ਹੂੰ।
ਗੰਢੇ ਪੱਟ ਲਏ ਔਰ ਆਹ ਥੋੜੇ ਜਿਹੇ ਤੁਹਾਡੇ ਪੈਰਾਂ 'ਚ ਪਏ ਨੇ, ਗੁੱਡਿਆ ਹੋਇਆ ਥਾਂ ਇਹ ਇਹਨਾਂ 'ਚ।
ਆ ਜਾਮਣ ਬਹੁਤ ਵਧੀਆ ਹਨਾ।
ਜਾਮਣ ਬਈ ਕਾਫੀ ਪੁਰਾਣੀ ਆ ਇਹ।
ਇਹ ਮੈਨੂੰ ਲੱਗਦਾ ਦੋ ਜਾਮਣਾ।
ਇਹ ਦੋ ਜਾਮਣ, ਇੱਕ ਪਰਲੇ ਪਾਸੇ ਇਹਦੇ।
ਯਾਰ ਬੜਾ ਘੈਂਟ ਕੰਮ ਆ ਨਾ।
ਹਾਂ ਬਈ।
ਇੱਥੇ ਅੱਜ ਕੱਲ੍ਹ ਤਾਂ ਕੋਈ ਕੋਠਿਆਂ ਦੇ ਨੇੜੇ ਥਾਂ ਨਹੀਂ ਛੱਡਦਾ, ਤੁਸੀਂ ਬੜਾ ਛੱਡਿਆ।
ਬਈ ਯਾਰ ਹੁਣ ਜਦੋਂ ਮੰਨ ਲਾ ਆਪਾਂ 10-20 ਕਿੱਲਿਆਂ ਦੀ ਖੇਤੀ ਨਾਲ ਨਹੀਂ ਰੱਜਦੇ ਹੈਗੇ, ਤਾਂ ਫਿਰ ਐਂ ਦੱਸ ਬਈ ਇੱਕ ਅੱਧੀ ਕਨਾਲ ਨਾਲ ਕਿੱਥੋਂ ਰੱਜ ਜਾਂਗੇ?
ਹਾਂ ਹਾਂ ਹਾਂ।
ਤੁਸੀਂ ਮੈਨੂੰ ਇਹ ਚੀਜ਼ ਦਾ ਜਵਾਬ ਦਿਓ ਕੋਈ।
ਸਹੀ ਗੱਲ ਆ ਹਨਾ।
ਹੁਣ ਆਪਾਂ ਮੰਨ ਲਓ ਵੀ 10 ਕਿੱਲਿਆਂ ਮਗਰ ਯਾਰ ਇੱਕ ਕਨਾਲ ਵੀ ਨਹੀਂ ਛੱਡ ਸਕਦੇ ਹੈਗੇ, ਫੇਰ ਤਾਂ ਆਪਣਾ ਕੋਈ ਫਾਇਦਾ ਨਹੀਂ ਹੈਗਾ, ਫਿਰ ਖੇਤੀ ਕਰਨ ਦਾ ਵੀ ਨਹੀਂ ਕੋਈ ਫਾਇਦਾ ਹੈਗਾ ਯਾਰ।
ਹੂੰ ਹੂੰ
ਜੇ ਆਪਦੇ ਜੋਗੀ ਆਪਾਂ ਨੇ ਚੀਜ਼ ਹੀ ਨਾ ਲਾਈ ਹੈਗੀ।
ਹੂੰ
ਉਹ ਐਲੋਵੇਰਾ ਵੀ ਲਾ ਰੱਖਿਆ ਬਾਈ, ਉਹਦੀ ਆਪਾਂ ਸਬਜ਼ੀ ਵੀ ਬਣਾ ਸਕਦੇ ਆਂਗੇ ਤੇ ਉਹਦਾ ਸੇਕ ਬਣਾ ਕੇ ਵੀ ਪੀ ਸਕਦੇ ਆ ਐਲੋਵੇਰਾ ਦਾ।
ਹੂੰ ਹੂੰ ਹੂੰ। ਅੱਛਾ।
ਹੋਰ ਵੀ ਬਹੁਤ ਫਾਇਦੇ ਨੇ ਐਲੋਵੇਰਾ ਦੇ।
ਆਹ ਦਿਖਾ ਛਪੜੀ ਜੀ, ਮੈਨੂੰ ਬੜੀ ਵਧੀਆ ਲੱਗਦੀ ਆ। ਪੰਛੀਆਂ ਲਈ ਪਾਣੀ ਦਾ ਵਧੀਆ ਸਾਧਨ ਆ ਹਨਾ।
ਇਹ ਬਈ ਦੋ ਤਿੰਨ ਕੰਮ ਨੇ ਇਹਦੇ।
ਹੂੰ।
ਇਹ ਪੰਛੀਆਂ ਲਈ ਵੀ ਪਾਣੀ ਦਾ ਕੰਮ ਕਰਦੀ ਆ, ਆਪਾਂ ਜਦੋਂ ਕੋਈ ਸੰਦ ਧੋਣਾ ਉਦੋਂ ਵੀ ਪਾਣੀ ਦਾ ਕੰਮ ਕਰਦੀ ਆ ਇਹ।
ਹਾਂ ਹਾਂ
ਤੇ ਆਪਣੀ ਮੋਟਰ ਰੇਤਾ ਮਾਰਦੀ ਹੁੰਦੀ ਸੀ, ਇਹ ਉਹ ਰੇਤਾ ਵੀ ਇਹਦੇ ਵਿੱਚ ਆ ਜਾਂਦਾ, ਖਾਲ ਚੋਂ ਮਿੱਟੀ ਕੱਢਣ ਦੀ ਲੋੜ ਨਹੀਂ।
ਹਾਂ ਹਾਂ।
ਇਹ ਕੱਲ੍ਹ ਹੀ ਖਾਲੀ ਕਰਾਈ ਆ ਹਲੇ, ਉਹ ਤੁਸੀਂ ਮਿੱਟੀ ਦੇਖ ਸਕਦੇ ਹੋ, ਕੱਲ੍ਹ ਦੀ ਜੇਸੀਬੀ ਤੋਂ ਮੰਗਾ ਕੇ ਹੋਰ ਡੂੰਘਾ ਕਰਾਇਆ ਹੈਗਾ।
ਅੱਛਾ।
ਨਾਲੇ ਆਪਦੇ ਨਹਾਉਣ ਦੇ ਵੀ ਕੰਮ ਆ ਜਾਂਦੇ, ਸਵੀਮਿੰਗ ਪੂਲ ਵਾਲਾ ਵੀ ਕੰਮ ਹੋ ਜਾਂਦਾ ਇਹ।
ਹਾਂ ਹਾਂ ਹਾਂ। ਅੱਛਾ, ਆਹ ਦੇਖ ਲੈ ਪੂਰਾ ਵਧੀਆ ਹਨਾ।
ਜਾਮਣਾ ਦਾ ਪੂਰੀਆਂ ਸੰਘਣੀਆਂ ਨੇ ਬਈ। ਆਹ ਘਾਹ ਵੀ ਲਾ ਰੱਖਿਆ ਆਪਾਂ ਨੇ।
ਨਹੀਂ ਹੁਣ ਤਾਂ ਮੇਰੀ ਗੱਲ ਤਾਂ ਹਨਾ, ਹੁਣ ਤਾਂ ਲੋਕਾਂ ਦਾ ਸਿਸਟਮ ਇਹ ਆ ਗਿਆ, ਸਟਾਰਟਰ ਜਾਂ ਲਾਉਣ ਵਾਲੀ ਜਗ੍ਹਾ ਛੱਡੀ ਆ ਬਸ ਇਕੱਲੀ, ਹੋਰ ਤਾਂ ਕੁਛ ਛੱਡਿਆ ਨਹੀਂ।
ਹਾਂ ਬਾਈ, ਹਾਂ ਉਹ ਹੈ ਹੀ ਨੇ ਬਈ ਆਪਣੇ ਨੇੜੇ ਤੇੜੇ ਵੀ। ਚੱਲ ਤੁਹਾਨੂੰ ਮੈਂ ਦਿਖਾਊਂਗਾ ਕੈਮਰੇ ਤੋਂ ਬਾਅਦ, ਵੀਡੀਓ ਤੋਂ ਬਾਅਦ।
ਆਹ ਦੇਖੋ ਪੁਰਾਣਾ ਕੋਠਾ ਹਨਾ। ਦੇਖੋ।
ਇਹ ਬਈ ਆ ਗਿਆ ਧੋਣਾ,
ਹੂੰ।
ਇਹ ਧੁਣ ਦਾ ਦਰਖਤ ਆ ਗਿਆ। ਇਹ ਵੀ ਪਹਿਲਾਂ ਹਨੇਰੀ ਆਈ ਸੀ ਉਦੋਂ ਟੇਢਾ ਜਿਹਾ ਹੋ ਗਿਆ ਸੀ, ਡਿੱਗਣ ਵਾਲਾ ਹੀ ਸੀਗਾ।
ਇਹਦੀ ਤਾਂ ਉਮਰ ਵਾਹਵਾ ਹੋਊ।
ਹੈ ਬਈ ਇਹ?
ਵਾਹਵਾ ਹੋਊ।
ਹਾਂ ਬਈ, ਇਹ ਹੋਊਗਾ ਮੇਰੇ ਹਿਸਾਬ ਨਾਲ 8, 7-8 ਸਾਲਾਂ ਦਾ ਵੀ, ਜਿੰਨੇ ਕਿ ਮੇਰੀ ਸੁਰਤ ਹੈਗੀ ਆ।
ਹੂੰ। ਅੱਛਾ।
ਆ ਫੇਰ ਬਈ ਬਦਾਮ ਆ ਗਿਆ।
<coughs> ਬਦਾਮ।
ਇਹਦੀ ਆਪਣੀ ਵੀਡੀਓ ਪਾਈ ਸੀ, ਬਹੁਤ ਚੱਲੀ ਸੀ ਮੇਰੇ ਚੈਨਲ ਤੇ, ਕਿਸਾਨ ਮਾਈਂਡ ਸੈੱਟ ਤੇ।
ਅੱਛਾ ਅੱਛਾ, ਅਮਰੂਦ, ਬਦਾਮ
ਹਾਂ ਬਈ, ਆ ਅੰਗੂਰ ਆ ਗਏ।
ਤੇ ਅੰਗੂਰ ਲਾਏ ਆ ਹੈ।
ਅੰਗੂਰ ਦੀ ਬਹੁਤ ਵੱਡੀ ਵੇਲ ਹੋ ਰਹੀ ਆ ਬਈ।
ਨਾਲ ਮਿਰਚਾਂ ਵੀ ਆ।
ਇਹ ਮਿਰਚ ਆ ਗਈ ਦੁਬਾਰੇ ਇੱਧਰ ਬਈ। ਆਹ ਗੰਨੇ ਵੀ ਖੜੇ ਨੇ ਆਪਣੇ।
ਹੂੰ
ਆਹ ਗੁਲਾਬ ਦਾ ਫੁੱਲ ਆ ਗਿਆ, ਗੁਲਾਬ ਦੇ ਫੁੱਲ ਦਾ ਹੋਰ ਲਾਵਾਂਗੇ।
ਹੂੰ
ਆਹ ਦੁਬਾਰੇ ਅੰਗੂਰਾਂ ਦੀ ਵੇਲ ਆ ਗਈ
ਹੂੰ। ਨਹੀਂ ਵਧੀਆ ਹਨਾ, ਆਹ ਦੇਖ।
ਇਹ। ਹਾਂ ਹਾਂ ਬਈ, ਬਾਕੀ ਸਬਜ਼ੀ ਭਾਜੀ ਆਪਣੀ ਉੱਧਰ।
ਅੰਗੂਰ ਵਧੀਆ ਲੱਗਦੇ ਆ ਇਹਦੇ ਤੇ।
ਅੰਗੂਰ ਬਈ ਵਧੀਆ ਪੂਰੇ ਮਿੱਠੇ ਲੱਗਦੇ ਨੇ, ਲੱਗ ਰਹੇ ਨੇ, ਤੁਸੀਂ ਦਿਖਾ ਸਕਦੇ ਹੋ।
ਅੱਛਾ, ਆਹ ਇਹ ਪਿਆ।
ਇਹ ਗਾਹਾਂ ਜਦੋਂ ਆਪਾਂ ਜੂਨ ਚ ਪੱਕ ਜਾਣਗੇ ਬਈ, ਇਹ ਬਹੁਤ ਲੱਗੇ ਹੋਏ ਨੇ।
ਹੂੰ।
ਤੁਸੀਂ ਇੱਧਰ ਦੀ ਨੀਚੋਂ ਦੀ ਹੋ ਕੇ ਨੀਚੇ ਵੜਨਾ ਪਊ ਪਰ ਇਹਦੇ।
ਨਾਲੇ ਪੰਛੀ ਨਾਲੇ ਖਾਂਦੇ ਆ, ਨਾਲੇ ਤੁਸੀਂ ਖਾ।
ਹਾਂ ਬਈ, ਪੰਛੀ ਬਈ ਬਹੁਤ ਆ।
ਆਹ ਟਾਹਲੀ ਵੀ ਲੱਗੀ ਹੋਈ ਆ, ਤੁਣ ਫੇਰ ਆ ਗਿਆ।
ਹਾਂ ਬਈ, ਉਧਰ।
ਯਾਰ ਬਹੁਤ ਥਾਂ ਰੱਖਿਆ ਹੋਇਆ।
ਹਾਂ ਹਾਂ, ਆਹ ਰਸੋਈ ਵੀ ਰੱਖੀ ਹੋਈ ਹੈ ਇਹ ਚ।
ਕਈ ਬੰਦੇ ਤੈਨੂੰ ਕਹਿੰਦੇ ਹੋਣਗੇ ਵੀ ਸਭ
ਮੈਂ ਕੱਲ ਲੱਕੜਾਂ ਕੱਲ ਹੀ ਸਿੱਟੀਆਂ ਨੇ ਲੱਕੜਾਂ ਹੀ ਆ।
ਨਹੀਂ, ਮੈਂ ਕਿਹਾ ਕਈ ਬੰਦੇ ਤਾਂ ਕਹਿੰਦੇ ਹੋਣਗੇ ਨਾ ਵੀ ਤੁਸੀਂ ਯਾਰ ਆਹ ਇੰਨਾ ਥਾਂ ਕਿਉਂ ਵੀ ਬਗਲਿਆ ਵੀ ਇੱਥੇ ਸਬਜ਼ੀ ਸੁਬਜ਼ੀ ਲਾ ਲਓ?
ਹਾਂ ਬਈ ਹੁੰਦੇ ਨੇਗੇ ਊਂ ਖਰ ਬਈ ਆਪਣੇ ਤਾਂ ਵੀ ਆਪਾਂ ਵੀ ਆਪਣੇ ਖੇਤ ਦੇ ਵਿੱਚ ਆ ਕੇ ਤਾਂ ਕੋਈ ਬੰਦਾ ਹੈ ਨਹੀਂ ਵੀ ਜਿਹੜਾ ਵੀ ਆਪਾਂ ਨੂੰ ਕੋਈ ਸਿੱਖਿਆ ਦੇ ਜੇ, ਕਿਉਂਕਿ ਆਪਾਂ ਬਈ ਅਗਲੇ ਨੂੰ ਕਹਿੰਦੇ ਆ ਬਈ ਤੇਰੇ ਲਈ ਵੀ ਖੇਤ ਹੈਗਾ, ਤੂੰ ਆਪਦੇ ਹਿਸਾਬ ਨਾਲ ਕਰ ਲੈ, ਸਾਡਾ ਖੇਤ ਇੱਥੇ ਸਾਡੀ ਚੱਲੂਗੀ, ਇੱਥੇ ਵੀ ਕਿਸੇ ਵਿਦਵਾਨ ਦੀ ਨਹੀਂ ਚੱਲਦੀ ਹੈਗੀ, ਇੱਥੇ ਆਪਣਾ ਖੇਤ ਆ ਤਾਂ ਆਪਣੀ ਓ ਚੱਲੂ ਬਈ।
ਹੂੰ। ਅੱਛਾ। ਹੂੰ। ਠੀਕ ਆ।
ਹਾਂ।
ਨਹੀਂ ਵਧੀਆ, ਕਿਆ ਬਾਤ ਹੈ। ਆ ਤਖਤ ਪੋਸ਼ ਰੱਖ ਛੱਡਿਆ।
ਇਹ ਤਖਤਪੋਸ਼ ਬਈ ਬੈਠਣ ਨੂੰ ਮੰਜਾ ਵੀ ਹੈਗਾ ਅੰਦਰ।
ਹੂੰ।
ਆ ਘਾਹ ਲਾ ਰੱਖਿਆ, ਉਹ ਕੋਈ ਪੱਟ ਕੇ ਲੈ ਕੇ ਗਿਆ ਸੀ ਉੱਥੇ, ਹਲੇ ਹੋਇਆ ਹੁਣੀ ਲੈ ਕੇ ਗਿਆ ਹੈਗਾ।
ਹਾਂ।
ਇਹ ਸਾਰੇ ਚ ਲਾ ਲਾਂਗੇ ਉਰੇ ਬਈ, ਹੌਲੀ ਹੌਲੀ ਵਧਾਈ ਜਾਵਾਂਗੇ ਇਹਨੂੰ। ਥੋੜਾ ਜਿਹਾ ਸਫਾਈ ਕਰਨੀ ਪੈਂਦੀ ਆ, ਮਿਹਨਤ ਲੱਗਦੀ ਹੈ ਤੇ।
ਅੱਛਾ। ਹੂੰ ਹੂੰ। ਨਹੀਂ ਵਧੀਆ ਯਾਰ, ਖੁਸ਼ੀ ਹੋਈ ਬਾਈ।
ਹਾਂ ਬਈ
ਤੇ ਉਧਰ ਵੀ ਲੱਗੀ ਆ ਨਾ ਸਬਜ਼ੀ?
ਉਹ ਆਰਗੈਨਿਕ ਆ ਬਈ ਇੱਧਰ।
ਆਏ ਆਰਗੈਨਿਕ ਸਬਜ਼ੀ ਵੀ ਦਿਖਾਈਏ ਵੀ ਜਿਹੜੀ ਤੂੰ ਸ਼ੁਰੂ ਕੀਤੀ ਆ ਹੁਣ।
ਹਾਂ ਬਈ
ਆ ਇੰਜਣ ਹੈ ਪੁਰਾਣਾ।
ਇਹ ਪੁਰਾਣਾ ਇੰਜਣ ਆ ਬਈ, ਇਹ ਅਸੀਂ ਨਾ ਨਾਲੇ ਚੋਂ ਪਾਣੀ ਚੱਕਦੇ ਹੁੰਦੇ ਸੀ ਪਹਿਲਾਂ।
ਅੱਛਾ।
ਉਦੋਂ ਸਾਡੀ ਮੋਟਰ ਦਾ ਵੀ ਪਤਾ ਨਹੀਂ ਮੋਟਰ ਛੋਟੀ ਸੀ, ਪਤਾ ਨਹੀਂ ਪਾਣੀ ਘੱਟ, ਉਦੋਂ ਵੀ ਸਾਡੇ ਲਈ ਵਾਹਣ ਅਸੀਂ ਕਾਫੀ ਕਰਦੇ ਹੁੰਦੇ ਸੀਗੇ, 15-20 ਕਿੱਲੇ ਕਰਦੇ ਹੁੰਦੇ ਸੀ।
ਹੂੰ।
ਅੱਜ ਤੋਂ ਗੱਲ ਹੈਗੀ ਆ ਇਹ 10 ਕੁ ਸਾਲ ਪਹਿਲਾਂ ਦੀ ਗੱਲ ਹੋਣੀ, 7-8 ਸਾਲ ਪਹਿਲਾਂ ਦੀ।
ਅੱਛਾ।
ਆ ਨਾ ਇੱਧਰ ਚੱਕੀ ਜਿਹੜੀ, ਇੱਧਰ ਟੁੱਟੂਗਾ ਪਾਣੀ,
ਆਹ ਦੇਖੋ ਬੱਲਾਂ ਬੱਲਾਂ ਲਾਤੇ।
ਟੁੱਟੂਗਾ ਪਾਣੀ ਇੱਧਰ ਆਊਗਾ। ਇਹ ਬਈ ਆਪਣੀ ਆਰਗੈਨਿਕ ਹੋਵੇਗੀ ਸਬਜ਼ੀ ਆ, ਇਹ ਗੁੱਡੀ ਹੋਈ ਆ ਬਈ ਕਹੀ ਨਾਲ ਦੇਖ ਲਓ।
ਹੂੰ।
ਕੋਈ ਆਪਾਂ ਨੇ ਇਹ 'ਚ ਸਪਰੇਅ ਨਹੀਂ ਕਰੀ, ਕੋਈ ਰੇਹ ਨਹੀਂ ਪਾਇਆ ਹੈ, ਰੂੜੀ ਦਾ ਰੇਹ ਜ਼ਰੂਰ ਪਾਇਆ ਹੈ, ਤੁਸੀਂ ਦੇਖ ਸਕਦੇ ਹੋਗੇ। ਇਹ ਆ ਤੁਹਾਡੇ ਇੱਧਰ ਜਿਹੜੇ ਤੁਸੀਂ ਤੁਰੇ ਜਾਂਦੇ ਹੋਗੇ, ਆ ਬੇਲਾਂ ਲੱਗੀਆਂ ਹੋਈਆਂ ਨੇ ਤੁਹਾਡੇ ਪੈਰਾਂ ਦੇ ਵਿੱਚ ਦੇਖੋ।
ਅੱਛਾ। ਹੂੰ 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 ਹੂੰ।
ਇਹ ਇੱਥੇ
ਕਿਹੜੀ ਕਿਹੜੀ ਸਬਜ਼ੀ ਲਾਈ ਹੈ?
ਸਬਜ਼ੀ ਬਈ ਕੱਦੂ ਆ ਆਪਣੇ ਲਵੇ, ਤੇ ਬੈਂਗਣ ਆ, ਸ਼ਿਮਲਾ ਮਿਰਚ ਆ, ਤਿੰਨ ਤਰ੍ਹਾਂ ਦੀ ਬੈਂਗਣ ਲੱਗੀ ਹੋਈ ਆ।
ਹਾਂ। ਹਾਂ। ਹੂੰ।
ਆਹ ਮੂੰਗੀ ਆ ਤੁਹਾਡੇ ਪਰਲੇ ਪਾਸੇ, ਇਹ ਗੁੱਡਣ ਵਾਲੀ ਪਈ ਹੈਗੀ।
ਹੂੰ। ਅੱਛਾ।
ਤੇ ਖੀਰੇ ਵੀ ਨੇ, ਤੇ ਕਰੇਲਾ ਗਾ, ਤਰਾਂ ਨੇਗੀਆਂ।
ਹਾਂ। ਹੂੰ ਹੂੰ।
ਬਸ ਬਈ ਆਹੀ 5-6 ਮਿਰਚਾਂ ਨੇ ਇੱਕ।
ਠੀਕ ਹੈ।
ਹਾਂ ਇਹ 5-6 ਐਤਕੀ ਥੋੜ੍ਹਾ।
ਕਰੇਲੇ ਆ ਗਏ।
ਹਾਂ ਬਈ
ਨਹੀਂ ਵਧੀਆ ਵੀਰੇ, ਕੋਸ਼ਿਸ਼ ਤਾਂ ਕੀਤੀ।
ਹਾਂ ਬਈ ਕੋਸ਼ਿਸ਼ ਜ਼ਰੂਰ।
ਐਂ ਆ ਵੀ ਛੋਟੀ ਜਿਹੀ ਕੋਸ਼ਿਸ਼ ਕਰਕੇ ਫੇਰ ਹੀ ਵੱਡਾ ਕੰਮ ਹੁੰਦਾ।
ਹਾਂ ਬਈ ਹਾਂ। ਬਾਕੀ ਬਈ ਆਪਾਂ ਨੇ ਬਾਹਲਾ ਕੋਈ ਕੀਲਾ ਨਹੀਂ ਛੱਡਿਆ, ਅੱਧਾ ਕੀਲਾ ਨਹੀਂ ਛੱਡਿਆ ਹੈਗਾ। ਜਿੰਨੇ ਇਹ ਰੂਟਾਵੀਟਰ ਦੇ 4 ਗੇੜੇ ਨੇ ਇਹ ਬਈ, ਵੀ ਲਾ 7-8 ਫੁੱਟ ਦਾ ਰੂਟਾਵੀਟਰ ਹੁੰਦਾ, 28-30 ਫੁੱਟ ਚੌੜਾ ਥਾਂ ਆ ਇਹ ਸਾਰਾ।
ਹੂੰ ਹੂੰ
ਵੀ ਲੰਬਾ ਮਤਲਬ ਕਿੱਲੇ ਕੁ ਦੀ ਵਾਹੀ ਇਹ ਲੰਬਾ ਹੋਣਾ, ਕਿੱਲੇ ਤੋਂ ਘੱਟ ਹੀ ਹੈ, ਕਿੱਲੇ ਦੀ ਹੈ ਨਹੀਂ ਪੂਰੀ ਲੰਬਾਈ ਇਹ।
ਹੂੰ
ਵੀ ਜਿੱਥੇ ਬੀਜ ਨਹੀਂ ਹੋਏ ਹੈਗੇ ਉੱਥੇ ਦੁਬਾਰੇ ਬੀਜ ਲਾ ਦਾਂਗੇ ਬਾਈ।
ਹੂੰ
ਬਾਕੀ ਸਬਜ਼ੀ ਆਪਣੀ ਵਧੀਆ ਹੋ ਜਾਂਦੀ ਆ। ਆਪਾਂ ਜਦੋਂ ਰੋਜ਼ ਬਈ ਆਪਾਂ ਪਾਠ ਕਰਦੇ ਆ ਨਾ, ਆਪਾਂ ਪੜ੍ਹਦੇ ਹੁੰਦੇ ਆਂਗੇ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਫਿਰ ਆਪਾਂ ਉਹ ਪਾਵਨ ਗੁਰੂ ਪਾਣੀ ਪਿਤਾ ਵਾਲੇ ਸਿਧਾਂਤਾਂ ਤੇ ਚੱਲਣਾ ਵੀ ਆਪਾਂ ਨੂੰ ਪਊਗਾ ਨਾ ਬਈ।
ਹੂੰ
ਆਪਾਂ ਜੇ ਗੁਰੂ ਨਾਨਕ ਦੇਵ ਜੀ ਨੂੰ ਆਪਾਂ ਮੰਨਦੇ ਹਾਂ, ਆਪਾਂ ਸਭ ਤੋਂ ਪਹਿਲਾਂ ਨਿਤਨੇਮ 'ਚ ਵੀ ਉਹਨਾਂ ਦਾ ਪਾਠ ਕਰਦੇ ਹਾਂ ਜਪਜੀ ਸਾਹਿਬ, ਫਿਰ ਉਹਨਾਂ ਲਈ ਖੇਤੀ ਵੀ ਕਰਨੀ ਆਪਾਂ ਨੂੰ ਪਊਗੀ ਨਾ।
ਹੂੰ ਹੂੰ ਹੂੰ
ਜੇ ਉਹਨਾਂ ਦਾ ਪਾਠ ਕਰਦੇ ਹਾਂ ਤਾਂ ਉਹਨਾਂ ਦੀ ਗੱਲ ਵੀ ਮੰਨਣੀ ਪਊਗੀ ਆਪਾਂ ਨੂੰ, ਔਰਗੈਨਿਕ ਖੇਤੀ ਕਰਨੀ ਵੀ ਪਊ ਨਾ।
ਹੂੰ। ਸਹੀ ਗੱਲ ਹੈ।
ਹੁਣ ਇਹਦੇ ਉੱਤੇ ਦੇਖਦਾ ਮੈਂ ਉਹ ਸਵਾਹ ਦਾ ਸਿੱਟਾ ਦੇਉ ਸਾਰੀ ਤੇ, ਹਲਕਾ ਹਲਕਾ ਇਹਦੇ ਵਿੱਚ ਤੇਲੇ ਜਿਹੇ ਨੇ ਖਾਧਾ ਹੋਇਆ, ਤੇਲੇ ਨੇ ਕਿਤੇ ਮਤਲਬ ਸੁੰਡੀ ਦਾ ਕਿਤੇ ਦਿਸੀ ਨਹੀਂ ਹਲੇ ਮੈਨੂੰ।
ਹੂੰ ਹੂੰ ਹੂੰ।
ਵੀ ਇਹ ਤੇ ਮੈਂ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਸਵੇਰੇ ਤੇ ਸਵਾਹ ਦਾ ਸਿੱਟਾ ਦੇਵਾਂ ਸਾਰੀ ਤੇ। ਬਾਕੀ ਜਿਹੜੀ ਆ ਰਹਿੰਦੀ ਆ ਗੁੱਡਣ ਵਾਲੀ, ਇਹ ਗੁੱਡ ਕੇ ਸਾਰੀ ਦੁਬਾਰੇ ਗੁੱਡਣ ਵਾਲੀ ਪਈ ਆ।
ਹੂੰ
ਇਹ ਕਹੀ ਨਾਲ ਵੱਡਾ ਪਾੜਾ ਤਾਂ ਗੁੱਡਿਆ ਗਿਆ, ਹੁਣ ਜਿਹੜਾ ਬੇਲਾਂ ਵਾਲਾ ਥਾਂ ਆ ਗਿਆ ਇੱਧਰਲਾ, ਮੇਰੇ ਪੈਰ ਵਾਲਾ ਪਾਸਾ ਆ ਗਿਆ ਇਹ, ਇੱਥੇ ਜੇ ਆਪਾਂ ਕਹੀ ਮਾਰਾਂਗੇ ਤਾਂ ਬੇਲ ਪੱਟੀ ਜਾਂਦੀ ਆ।
ਹੂੰ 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 ਹੂੰ।
ਜਾਂ ਤਾਂ ਇਹਨੂੰ ਕਸੀਏ ਨਾਲ ਗੁੱਡੂੰਗਾ, ਨਹੀਂ ਫਿਰ ਖੁਰਪੀ ਲੈ ਕੇ ਬਹਿ ਜਾਂਗੇ, ਚੱਲੀ ਜਾਊਗਾ।
ਚੱਕੀ ਚੱਲੋ ਫੱਟੇ।
ਹਾਂ, ਬਾਕੀ ਮੈਂ ਕੋਸ਼ਿਸ਼ ਕਰਦਾ ਹੁੰਦਾ ਜਦੋਂ ਮੈਂ ਆਹ ਵਾਹਣ ਦੇ ਵਿੱਚ ਆ ਜਾ, ਜਾਂ ਵੀ ਜਦੋਂ ਖੇਤ ਆ ਜਾ ਵੀ ਪਹਿਲਾਂ ਮੈਂ
ਹੂੰ। ਇਦੋਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਵੀ ਕਰ ਸਕਦੇ ਹੋ ਖੇਤੀ ਆਰਗੈਨਿਕ?
ਬਈ ਚਲੋ ਹੁਣ ਤੁਸੀਂ ਸਵਾਲ ਕਰ ਲਿਆ, ਮੈਂ ਵੈਸੇ ਕਦੇ ਕਿਸੇ ਨਾਲ ਕਰੀ ਨਹੀਂ ਹੈਗੀ ਇਹ ਗੱਲ।
ਹੂੰ
ਮੈਂ ਨਾ ਖੇਤੀ ਜਿੰਨਾ ਆਪਣੇ ਲਈ ਵਾਹਣ ਹੈਗਾ, ਜਿਹੜੀ ਮੇਰੀ ਸੋਚ ਆ ਵੀ ਸਾਰੀ ਉਹ ਔਰਗੈਨਿਕ 'ਚ ਲੈ ਕੇ ਜਾਣੀ ਆਪਾਂ ਨੇ, ਹਰੇਕ ਚੀਜ਼ ਆਪਣੇ ਖੇਤ ਦੇ ਵਿੱਚ ਹੋਵੇ।
ਹੂੰ ਹੂੰ
ਵੀ 5-6 ਕਿੱਲੇ ਨੇ ਆਪਣੇ ਲਈ, ਬਾਕੀ ਠੇਕੇ 'ਤੇ ਹੋਏ, ਜਿਹੜੀ ਆਪਦੀ ਆਪਣੀ ਜ਼ਮੀਨ ਆ ਉਹ 5-6 ਕਿੱਲੇ ਨੇਗੇ, ਵੀ ਉਹ ਸਾਰੀ ਔਰਗੈਨਿਕ 'ਚ ਲੈ ਕੇ ਲੈਣੀ ਆ।
ਹੂੰ
ਅਤੇ ਬਾਕੀ ਆਪਾਂ ਬੰਦੇ ਉਹ ਦੇਖਾਂ ਵੀ ਜਿਹੜੇ ਵੀ ਬੰਦੇ ਨਾਲ ਕੰਟਰੈਕਟ ਕਰ ਲਾਂਗੇ ਵੀ ਇੰਨੇ ਸਾਲ ਇਹ ਵਾਹਣ ਸਾਡਾ ਹੈਗਾ, ਵੀ 5 ਸਾਲਾਂ ਦਾ ਕਰ ਲਈਏ, 10 ਸਾਲਾਂ ਦਾ ਕਰ ਲਈਏ, ਜਿਹੜਾ ਠੇਕਾ ਦੇਈ ਜਾਵਾਂਗੇ ਅਗਲੇ ਨੂੰ।
ਹੂੰ
ਕਿਉਂਕਿ ਮੰਨ ਲਓ ਜੇ ਹੁਣ ਮੰਨ ਲਾ ਆਪਾਂ ਨੇ ਕਿਸੇ ਦੇ ਵਾਹਣ ਠੇਕੇ 'ਤੇ ਲੈ ਕੇ ਉਹ 'ਚ ਔਰਗੈਨਿਕ ਖੇਤੀ ਕਰ ਲਈ, ਕਿਉਂਕਿ 2-3 ਸਾਲ ਤਾਂ ਵਾਹਣ ਨੂੰ ਵੀ ਔਰਗੈਨਿਕ ਵਾਲੇ ਪਾਸੇ ਆਉਣ 'ਤੇ ਟਾਈਮ ਲੱਗਦਾ ਗਾ।
ਹੂੰ ਹੂੰ
ਜੇ ਹੁਣ ਆਪਾਂ 1 ਸਾਲ ਲੈ ਕੇ ਔਰਗੈਨਿਕ ਕਰੀ, ਗਾਹਾਂ ਨੂੰ ਅਗਲੇ ਨੂੰ ਕੋਈ ਵੱਧ ਠੇਕਾ ਦਿੰਦਾ ਹੋਇਆ ਤਾਂ ਅਗਲੇ ਨੇ ਹੋਰ ਨੂੰ ਵਾਹਣ ਦੇਤਾ, ਆਪਣੀ ਮਿਹਨਤ ਤਾਂ ਬੇਕਾਰ ਗਈ ਉਹ।
ਹੂੰ ਹੂੰ
ਅਤੇ ਨਾ ਹੀ ਆਪਾਂ ਉਹਨੂੰ 100% ਔਰਗੈਨਿਕ ਕਹਿ ਸਕਦੇ ਹਾਂਗੇ, ਕਿਉਂਕਿ ਕਹਿ ਤਾਂ ਸਕਦੇ ਹਾਂ ਪਰ ਉਹ 'ਤੇ ਮਿਹਨਤ ਜ਼ਿਆਦਾ ਲੱਗੂ।
ਹੂੰ
ਹੁਣ ਮੰਨ ਲਓ ਵੀ ਇਹ ਮੈਂ ਵਾਹਣ ਐਤਕੀ ਸ਼ੁਰੂ ਕੀਤਾ, ਇਹਦੇ ਹੁਣ ਗਰੋਥ ਕਰਾਉਣ ਲਈ ਮੈਨੂੰ ਟਾਈਮ ਬਾਹਲਾ ਲੱਗੂਗਾ, ਮਿਹਨਤ ਬਾਹਲੀ ਲੱਗੂਗੀ।
ਹੂੰ
ਹੁਣ ਇਹ ਮੰਨ ਲਓ ਵੀ ਆਹ ਹੁਣ ਬਈ ਕਹੀ ਨਾਲ ਗੁੱਡਣਾ, ਅੱਜ ਕੱਲ੍ਹ ਦੇ ਕੋਈ ਮੇਰੀ ਉਮਰ ਦਾ ਕੋਈ ਗੁੱਡ ਨਹੀਂ ਸਕਦਾ ਹੈਗਾ ਇੰਨਾ।
ਹੂੰ। ਨਹੀਂ
ਗੁੱਡਿਆ ਮੈਂ ਵੀ ਮਸਾਂ ਐਵੇਂ ਕਹਾਂ ਵੀ ਮੈਂ ਗੁੱਡਦਾ, ਮੈਨੂੰ ਲੱਗਦਾ ਮੈਂ ਸਾਰਾ ਲੱਗ ਗਏ ਹੋਣੇ ਮੈਨੂੰ 2-3 ਘੰਟੇ ਤੇ।
ਨਹੀਂ, ਬਹੁਤ ਬਹੁਤ ਧੰਨਵਾਦ ਵੀਰੇ, ਖੁਸ਼ੀ ਹੋਈ ਤੈਨੂੰ ਮਿਲ ਕੇ।
ਹਾਂ ਬਈ, ਕੋਈ ਗੱਲ ਨਹੀਂ ਬਈ, ਠੀਕ।
ਧੰਨਵਾਦ।